ਦਸਤਾਰ, ਦਸਤਾਰ ਦੇ।
ਸਰ, ਹੱਥ ਉੱਤੇ।
ਸਰ, ਇੱਧਰ।
ਕਿੱਥੋਂ? ਅੱਛਾ।
ਥੋੜਾ ਮਗਰੋਂ ਆਪ ਵਿੱਚ ਆਓ ਸਰ। ਗੁਰਜੀਤ, ਹੱਥ।
ਆਇਆ ਗੁਰਜੀਤ।
ਕੋਈ ਗੱਲ ਨਹੀਂ।
ਅੱਗੇ ਟੱਪਣਾ ਪੈਣਾ।
ਚਲੋ ਆ ਜਾਓ।
ਬਸ ਇੱਥੇ पीछे और कोई है भी नहीं, बस।
ਪੁਸ਼ ਕਰਨਾ। ਇੱਥੋਂ ਆਜੋ ਸਰ।
ਤਾਂ ਗੱਡੀਆਂ ਸਰ, ਨਾਲ 30 ਪਿੰਡ ਹੈ। ਤਾਂ ਇਹ ਸਰ ਸਭ ਤੋਂ ਵੱਧ ਜਿਹੜਾ ਅਫੈਕਟਡ ਇਲਾਕਾ ਹੁੰਦਾ।
फौज का तो काफी है।
हाँ जी, वो हमारी जैसे ही फ्लड आया है, हमने अपनी डिज़ास्टर टीम्स, हमें मतलब डीसी की तरफ से रिक्विजिशन आई थी, हमने अपनी डिज़ास्टर टीम्स वहाँ भेजी हैं। तो इस टाइम पे अभी हमारी यूनिट की लगभग 12 टीम्स डिप्लॉयड है। यहाँ से अमृतसर पूरा एरिया कवर है।
ये पूरे गांव में ये बाहर नहीं आ रहे ना लोग, बाहर नहीं आ रहे।
अभी कोई घर छोड़ के नहीं आना चाहता, बट हम जिस टाइम पे पानी बढ़ जाता है, हम उस टाइम पे जितनी एनडीआरएफ की टीम है, बीएसएफ की टीम है, हमारी, हम सारे मिल के उनको ले आते हैं, पर फिर शाम को वो फिर से जाना चाहते हैं।
हाँ, नहीं, आ ही नहीं रहे।
यहाँ पे अभी पानी ये चलने लायक है, ब्रिज है यहाँ पे। इसके आगे भी जहाँ पे हम जा रहे हैं अभी, वहाँ पे पानी काफ़ी गहरा है।
ਰੱਸਾ ਫੇਂਕ ਦੋ ਜੀ, ਰੱਸਾ ਫੇਂਕ ਦੋ। ਖਿੱਚ ਲਓ। ਖਿੱਚੋ, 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 ਖਿੱਚੋ। ਰਾਈਟ में और ਰਾਈਟ में ਖਿੱਚ ਲਓ।
ਸਾਰਾ ਪਿੰਡ ਹੀ।
ਹਾਂਜੀ, ਸਰ, ਸਰ, ਬਹੁਤ ਖੁਸ਼ੀ ਹੋਈ ਸਾਨੂੰ ਮਿਲ ਕੇ ਸਾਨੂੰ।
ਸਾਰੇ ਪਾਣੀ ਦੀ ਲਪੇਟ 'ਚ ਆ, ਨਾਲ ਹੀ ਬਾਰਡਰ ਬਿਲਕੁਲ ਨਜ਼ਦੀਕ ਜ਼ੀਰੋ ਇੱਕ ਇੱਕ ਪਾਕਿਸਤਾਨ ਤੋਂ ਬੰਨ ਟੁੱਟਾ, ਉਹ ਕਾਬੂ ਨੇ ਮਾਰ ਚੁੱਕੀ ਹੈ।
ਹਾਂ,
ਖਰਾਬਾ ਹੋਇਆ ਸਾਡਾ, ਉਹ ਦਿੱਤਾ ਜਾਵੇ, ਇੰਨਾ ਹੀ ਸਾਡਾ।
ਉਹਦਾ ਅਸੀਂ ਪਰਸੋਂ ਘਰਾਂ ਨੂੰ ਦੇਵਾਂਗੇ।
ਠੀਕ ਹੈ ਜੀ।
ਹਾਂਜੀ। ਅਸੀਂ ਇਹ ਨਹੀਂ ਪੁੱਛਣਾ ਕਿ ਤੁਹਾਡੀ ਰਜਿਸਟਰੀ ਕਿਹਦੇ ਨਾਲ। ਹਾਂਜੀ। ਅਸੀਂ ਇਹ ਪੁੱਛਣਾ ਤੁਹਾਡੇ ਕਿੰਨੇ ਕਿੱਲੇ।
ਉਹ ਮੌਕੇ ਤੇ ਕਾਸ਼ਤ ਕਰਦਾ ਜੀ।
ਮੈਂ ਆਪ ਕਿਸਾਨ ਦਾ ਪੁੱਤ। ਹੋ ਸਕਦਾ ਹੈ ਰਜਿਸਟਰੀ ਮੇਰੇ ਨਾਂ ਨਾ ਹੋਵੇ। ਕਈ ਵਾਰੀ ਕੀ ਹੁੰਦਾ, ਆਪਾਂ ਜ਼ਮੀਨ ਠੇਕੇ ਦੇ ਦਿੱਤੀ।
ਹਾਂਜੀ।
ਠੇਕੇ ਵਾਲੀ ਜਿਹਦੀ ਫਸਲ ਮਰੀ ਹੈ।
ਕਈ ਨਹੀਂ ਵੀ ਦਿੰਦੇ।
ਅਸੀਂ ਤਾਂ ਉਹਨੂੰ ਦੇਵਾਂਗੇ ਜਿਹੜਾ ਕਾਸ਼ਤਕਾਰ ਹੈ। ਤੁਹਾਡੀ ਕਿੰਨੀ ਜ਼ਮੀਨ ਸੀ, ਤੁਸੀਂ ਕਿੰਨੀ ਜ਼ਮੀਨ ਤੇ ਉੱਥੇ ਜਾ ਨਹੀਂ ਸਕੇ, ਕਹਿੰਦੇ ਪਾਣੀ
ਹਾਂ, ਅੱਛਾ, ਉਹ ਸੰਗਤ ਸਾਰੀ ਕਹਿੰਦੇ ਵੀ ਅਸੀਂ ਮਿਲਣਾ ਹੈ। ਅਸੀਂ ਕਿਹਾ ਚਲੋ ਕੋਈ ਗੱਲ ਨਹੀਂ। ਉਹਦੇ ਵਿੱਚ ਇਹ ਹੈ ਕਿ ਜਦੋਂ ਸਾਡਾ ਬਾਰਡਰ ਗਰਮ ਹੁੰਦਾ ਨਾ, ਹਾਲਾਤ ਜਦੋਂ ਹਾਲਾਤ ਬਿਲਕੁਲ ਮਾੜੇ ਹੋ ਜਾਂਦੇ ਆ, ਸਾਨੂੰ ਇੱਥੋਂ ਉੱਠਣਾ ਪੈਂਦਾ।
ਦੇਖੋ, ਸੰਕਟ ਦੀ ਘੜੀ ਹੈ ਪੰਜਾਬ ਤੇ। ਪੰਜਾਬ ਫੂਡ ਬਾਲ ਹੈ। ਪੰਜਾਬ ਦੇਸ਼, ਜਦੋਂ ਵੀ ਦੇਸ਼ ਸੰਕਟ ਚ ਆਇਆ ਤਾਂ ਪੰਜਾਬ ਨਾਲ ਖੜ੍ਹਾ ਹੈ, ਚਾਹੇ ਉਹ ਹਰੀ ਕ੍ਰਾਂਤੀ ਹੋਵੇ, ਚਾਹੇ ਆਜ਼ਾਦੀ ਲੈਣੀ ਹੋਵੇ, ਤਾਂ ਸਾਡੀਆਂ ਸਭ ਤੋਂ ਵੱਧ ਕੁਰਬਾਨੀਆਂ ਸਾਡੀਆਂ ਨੇ। ਤੇ ਅੱਜ ਪੰਜਾਬ ਸੰਕਟ 'ਚ ਹੈ ਤਾਂ ਮੈਂ ਉਮੀਦ ਕਰਦਾ ਕਿ ਦੇਸ਼ ਪੰਜਾਬ ਨਾਲ ਖੜੂਗਾ। ਮੈਂ ਹੱਕ ਮੰਗਦਾ, ਮੈਂ ਕੋਈ ਭੀਖ ਨਹੀਂ ਮੰਗਦਾ ਸੈਂਟਰ ਤੋਂ। 50,000 ਕਰੋੜ GST ਦਾ, 8000 ਕਰੋੜ RDF ਦਾ, ਸਾਡਾ ਉਹੀ ਦੇ ਦੇਣ, ਅਸੀਂ ਉਹਦੇ ਨਾਲ ਸਾਰ ਲਾਂਗੇ।
ਕੋਈ ਸੁਨੇਹਾ ਆਇਆ ਜੀ ਕੇਂਦਰ ਤੋਂ?
ਨਹੀਂ, PM ਸਾਹਿਬ ਨੇ ਗੱਲ ਕੀਤੀ ਹੈ। ਦੇਖੋ, ਇਹ ਹਾਲਾਤ ਇਦਾਂ ਹੋਣੇ ਨਹੀਂ ਚਾਹੀਦੇ। ਮਤਲਬ ਆਪਾਂ ਅੱਗੇ ਤੋਂ ਅੱਗੇ ਤੋਂ ਇਹਨਾਂ ਲੋਕਾਂ ਨੂੰ ਘਰਾਂ ਦੇ, ਜ਼ਿਆਦਾ ਘਰਾਂ ਦੀਆਂ ਛੱਤਾਂ ਤੋਂ, ਜਾਂ ਫਿਰ ਜਿਵੇਂ ਕੱਲ੍ਹ ਮੈਂ ਗਿਆ ਸੀ, ਉੱਥੇ ਪੁਲਾਂ ਤੇ ਬੈਠੇ ਆ ਲੋਕ, ਕਿਉਂਕਿ ਲੋਕ ਪਰਿਵਾਰ ਨਹੀਂ ਛੱਡਦੇ। ਹਾਲਾਂਕਿ ਫੌਜ ਜੋ ਹੈ ਉਹ ਸਾਡਾ ਬਹੁਤ ਸਾਥ ਦੇ ਰਹੀ ਹੈ, 20 ਹੈਲੀਕਾਪਟਰ ਫੌਜ ਦੇ ਲੱਗੇ ਹੋਏ ਨੇ, ਪਰ ਲੋਕ ਕਹਿੰਦੇ ਅਸੀਂ ਘਰ ਨਹੀਂ ਛੱਡਣੇ, ਕਿਉਂਕਿ ਲੋਕਾਂ ਦੇ ਘਰਾਂ ਨਾਲ ਲਗਾਓ ਹੈ, ਪਸ਼ੂ ਡੰਗਰ ਨੇ ਉੱਥੇ, ਕਹਿੰਦੇ ਅਸੀਂ ਛੱਤਾਂ ਤੇ ਬਹਿ ਜਾਵਾਂਗੇ। ਸੋ ਰਾਸ਼ਨ ਪਾਣੀ ਦੇਣ। ਸੋ ਫੌਜ ਦਾ ਬਹੁਤ ਮੈਂ ਧੰਨਵਾਦ ਕਰਦਾ, ਇੰਡੀਅਨ ਆਰਮੀ ਦਾ, ਕਿ ਉਹਨਾਂ ਨੇ 20 ਹੈਲੀਕਾਪਟਰ ਫੌਜ ਦੇ ਚੱਲ ਰਹੇ ਨੇ ਇਸ ਵਕਤ।
ਮੰਗਾਂ ਪ੍ਰਬੰਧ ਨੂੰ ਲੈ ਕੇ ਪੁੱਛਿਆ ਜਾਂਦਾ ਕਿ ਜਿਹੜੇ ਡੈਮ ਨੇ ਜਾਂ ਜਿਹੜਾ ਇਰੀਗੇਸ਼ਨ ਡਿਪਾਰਟਮੈਂਟ
ਦੇਖੋ, ਹਜੇ ਤੱਕ ਡੈਮ ਜਿਹੜੇ ਨੇ ਸੇਫ, ਜੋ ਤਿੰਨ ਮੇਨ ਡੈਮ ਨੇ, ਰਣਜੀਤ ਸਾਗਰ, ਪੌਂਗ ਡੈਮ ਤੇ ਭਾਖੜਾ, ਤਿੰਨੋਂ ਸੇਫ ਨੇ ਹਜੇ ਤੱਕ। ਪਰ ਜੇ ਤਹਾਂ ਤੋਂ ਪਾਣੀ ਨਾ ਆਵੇ, ਜਿਵੇਂ ਹੁਣ ਦੇਖੋ ਮੌਸਮ ਠੀਕ ਹੋ ਗਿਆ, ਕੁਦਰਤ ਮੂਹਰੇ ਕੋਈ ਮਾਰ ਨਹੀਂ, ਜੇ ਉੱਪਰੋਂ, ਕਿਉਂਕਿ ਪਾਣੀ ਉੱਪਰੋਂ ਆਉਂਦਾ। ਹੁਣ ਮੈਂ ਹਿਮਾਚਲ ਨੂੰ ਵੀ ਨਹੀਂ ਕਹਿ ਸਕਦਾ ਕਿ ਤੁਸੀਂ ਪਾਣੀ ਰੋਕ ਲਓ, ਉਹ ਕਿਵੇਂ ਰੋਕ ਲੈਣਗੇ? ਉਹਨਾਂ ਦਾ ਵੀ ਕੁਦਰਤੀ ਬਹਾਅ ਜਿਹੜਾ ਇੱਧਰ ਨੂੰ ਹੈ।
ਨੁਕਸਾਨ ਹੋ ਗਿਆ, ਜ਼ਮੀਨਾਂ ਕੱਚੀਆਂ ਇਹਨਾਂ ਦੀਆਂ, ਨੁਕਸਾਨ ਹੋ ਗਿਆ ਇਹਨਾਂ ਦਾ ਤੇ ਮੁਆਵਜ਼ੇ ਦਾ
ਨਹੀਂ, ਅਸੀਂ ਕਾਸ਼ਤਕਾਰਾਂ ਨੂੰ ਦੇਵਾਂਗੇ ਕਿ ਜਿੰਨਾ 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 ਦੀਆਂ, ਚਾਹੇ ਉਹ ਇਹਨਾਂ ਦੇ ਨਾਂ ਰਜਿਸਟਰੀ ਨਹੀਂ ਹੈਗੀ, ਚਾਹੇ ਜੋ ਮਰਜ਼ੀ ਹੈ, ਪਰ ਇਹਨਾਂ ਨੂੰ ਪੈਸੇ ਮਿਲਣਗੇ।
ਪੋਸੀਬਲ ਹੋਏਗਾ ਕਿਉਂਕਿ
ਉਹ ਪਰਸਨਲ ਕਰ ਦਾਂਗੇ ਜੋ ਕਾਸ਼ਤਕਾਰ ਹੈ। ਜੇ ਤੁਸੀਂ ਇਹ ਕਰ ਦੋ ਕਿ ਕਾਸ਼ਤਕਾਰ ਨੂੰ ਮਿਲ ਜੇ, ਜੋ ਉੱਥੇ ਖੇਤੀ ਕਰਦਾ ਉਹਨੂੰ ਪੈਸੇ ਮਿਲੇਗਾ।
ਇਹਨਾਂ ਨੂੰ ਮੁਆਵਜ਼ਾ ਮਿਲੇਗਾ ਘਰਾਂ
ਮਿਲੇਗਾ। ਤੇ ਜ਼ਮੀਨਾਂ ਇੱਕ ਨਾ ਜ਼ਮੀਨ ਇਹਨਾਂ ਦੀਆਂ ਗਰੀਬਾਂ ਦੀਆਂ ਜ਼ਮੀਨਾਂ ਪੱਕੀਆਂ ਮੰਗ।
ਦੇਖੋ, ਇਹ ਸੈਂਟਰ ਸਰਕਾਰ ਦਾ ਮੁੱਦਾ, ਮੈਂ ਉੱਥੇ ਉਠਾਊਂਗਾ। ਈਵਨ ਡੀਸਿਲਟਿੰਗ ਵੀ, ਇੱਥੋਂ ਮਿੱਟੀ ਕੱਢਣੀ ਵੀ ਸੈਂਟਰ ਸਰਕਾਰ ਦਾ ਮੁੱਦਾ। ਮੈਂ ਉਹਨਾਂ ਕੋਲੇ ਮੁੱਦਾ ਉਠਾਊਂਗਾ ਇਹ ਕਿ ਜੀ ਸਾਨੂੰ ਮਿੱਟੀ ਤਾਂ ਕੱਢ ਲੈਣ ਦਿਓ।
ਮਾਨ ਸਾਹਿਬ, ਮੇਰਾ ਇੱਕ ਸਵਾਲ ਲੈ ਲਓ ਜੀ, ਮੈਂ ਸਵੇਰੇ 5 ਵਜੇ ਦਾ ਘਰੋਂ ਨਿਕਲਿਆ ਹੋਇਆ। ਮਾਨ ਸਾਹਿਬ ਲਗਾਤਾਰ ਕਹਿ ਰਹੇ ਕਿ ਮਿੱਟੀ ਜਿਹੜੀ ਆ ਕੱਢਣੀ ਜ਼ਰੂਰੀ ਹੈ, ਤਾਂ ਇਹਨੂੰ ਲੈ
ਦੇਖੋ ਨਪਿੰਦਰ, ਇਹ ਸੈਂਟਰ ਸਰਕਾਰ ਦਾ ਮੁੱਦਾ, ਪਰ ਮੈਂ ਉੱਥੇ ਜਾ ਕੇ ਮੁੱਦਾ ਉਠਾਊਂਗਾ ਇਹ ਕਿ ਜੀ ਘੱਟੋ ਘੱਟ ਹੁਣ ਤਾਂ ਸਾਨੂੰ, ਤੁਸੀਂ ਸਾਡਾ ਹਾਲ ਦੇਖ ਲਿਆ, ਕਿ ਹੁਣ ਤਾਂ ਸਾਨੂੰ ਅਲਾਉ ਕਰ ਦਿਓ ਕਿ ਅਸੀਂ ਮਿੱਟੀ ਕੱਢ ਲੈਣ ਲੋਕ ਤੇ ਇਹ ਦਰਿਆ ਜਿਹੜੇ ਨੇ ਇਹ ਥੋੜਾ ਜਿਹਾ ਮਤਲਬ ਵਗ ਜਾਣ।
ਤੇ ਪੀਐਮ ਸਾਹਿਬ ਨਾਲ ਤੁਹਾਡੀ ਅੱਜ ਗੱਲ ਵੀ ਹੋਈ ਹੈ ਕੁਝ?
ਅਜੇ ਉਹਨਾਂ ਨੇ ਹਾਲ ਚਾਲ ਪੁੱਛਿਆ ਪੰਜਾਬ ਦਾ, ਤੇ ਕੱਲ ਐਚਐਮ ਸਾਹਿਬ ਦਾ ਵੀ ਫੋਨ ਆਇਆ ਸੀ ਤੇ ਉਹਨਾਂ ਨੇ ਹਾਲ ਚਾਲ ਪੁੱਛਿਆ ਕਿ ਕਿਵੇਂ ਆ।
ਲੱਗਦਾ ਕਿ 60 ਕਰੋੜ ਦੀ ਮੰਗ ਤੁਸੀਂ ਕੀਤੀ ਉਹ ਮਿਲੇਗੀ ਸਰ ਪੰਜਾਬ ਨੂੰ?
60 ਕਰੋੜ ਨਹੀਂ, 60,000 ਕਰੋੜ।
60,000 ਕਰੋੜ ਜੀ।
ਉਹ ਤਾਂ ਉਹਨਾਂ ਦੀ ਮਰਜ਼ੀ ਹੈ ਜੀ।
ਮਾਨ ਸਾਹਿਬ, ਇੱਕ ਐਮਐਲਏ ਪਠਾਨ ਮਾਜਰਾ ਤੇ ਕਾਰਵਾਈ ਹੋਈ।
ਨਹੀਂ, ਮੈਂ ਰਾਜਨੀਤੀ ਗੱਲ ਨਹੀਂ ਕਰਨੀ।
ਮਾਨ ਸਾਹਿਬ, ਜਿਹੜੀਆਂ ਨੋਟਾਂ